ਇਹ ਜਿਹੜਾ ਪੱਖਾ ਬਣਾਇਆ ਵਾ, ਸਾਨੂੰ ਇੱਕ ਆੜ੍ਹਤੀ ਨੇ ਦਿੱਤਾ ਵਾ, ਪੰਦਰਾਂ ਸੋਲਾਂ ਹਜ਼ਾਰ ਰੁਪਏ ਦਾ ਪੱਖਾ ਬਣਿਆ ਵਾ। ਇਹ ਅੰਦੋਲਨ ਵਾਸਤੇ ਉਹਨੇ ਦਿੱਤਾ, ਕਿਉਂਕਿ ਉੱਥੇ ਜਿਹੜੀ ਗਰਮੀ ਇਹਦੇ ਮੱਛਰ ਦਾ ਬਚਾਅ ਕਰ ਸਕੀਏ। ਇਸ ਕਰਕੇ ਜਿਹੜੇ ਸਰਕਾਰ ਕਹਿੰਦੇ ਸੀ ਵੀ ਇਕੱਲੇ ਥੋੜ੍ਹੇ ਕਿਸਾਨਾਂ ਦਾ ਅੰਦੋਲਨ ਆ, ਅਸੀਂ ਕਹਿੰਦੇ ਸਾਰੇ ਦੁਕਾਨਦਾਰ, ਆੜ੍ਹਤੀਆਂ, ਸਾਰਿਆਂ ਦਾ ਅੰਦੋਲਨ, ਸਾਰਿਆਂ ਦਾ ਸਾਥ ਮਿਲਣ ਡਿਆ ਵਾ। ਉਹਨੇ ਪੱਖਾ ਬਣਾ ਕੇ ਦਿੱਤਾ, ਕਹਿੰਦਾ ਜੇ ਹੋਰ ਵੀ ਲੋੜ ਹੋਈ ਹੋਰ ਵੀ ਤੁਹਾਨੂੰ ਤਿਆਰ ਕਰਾ ਕੇ ਦੇਵਾਂਗੇ। ਹਾਂ, ਬਿਲਕੁਲ ਸ਼ੰਭੂ ਬਾਰਡਰ ਤੇ ਅੰਦੋਲਨ 'ਚ ਪੱਖਾ ਲੈ ਕੇ ਜਾਵਾਂਗੇ। ਵੇਖੋ ਜੀ, ਅਸੀਂ ਪਹਿਲੋਂ ਸਰਕਾਰ ਨੂੰ ਦੱਸਿਆ ਸੀ, ਜਾਂ ਤੇ ਸਾਡੀਆਂ ਮੰਗਾਂ ਮੰਨ ਲਓ, ਐਮਐਸਪੀ ਦੀ ਗਰੰਟੀ ਦੇ ਦਿਓ, ਸਮੁੱਚਾ ਕਰਜ਼ਾ ਮਾਫ ਕਰ ਦਿਓ, ਜਿਹੜੀਆਂ ਦਸ ਮੰਗਾਂ ਸੀ ਉਹ ਮੰਨ ਲਓ ਸਾਡੀਆਂ, ਅਸੀਂ ਅੰਦੋਲਨ ਜਿਹੜਾ ਸਮਾਪਤ ਕਰ ਦਾਂਗੇ। ਉਹ ਸਰਕਾਰ ਨੇ ਨਹੀਂ ਮੰਨਿਆ। ਪਹਿਲੋਂ ਅਸੀਂ ਆਖਿਆ ਚੋਣ ਜਾਬਤਾ ਲੱਗ ਜੇ, ਜੋ ਮਰਜ਼ੀ ਹੋ ਜੇ, ਅੰਦੋਲਨ ਸਾਡਾ ਲੱਗਾ ਰਹੂਗਾ, ਓਨਾ ਚਿਰ ਲੱਗਾ ਰਹੂ ਜਿੰਨੇ ਮੰਗਾਂ ਨਹੀਂ ਮੰਨੀਆਂ ਜਾਂਦੀਆਂ। ਸਰਕਾਰ ਨੂੰ ਇਹੋ ਚੇਤਾਵਨੀ ਆ ਜੀ, ਸਾਡੀਆਂ ਮੰਗਾਂ ਮੰਨੀਆਂ ਜਾਣ, ਜੇ ਨਹੀਂ ਮੰਨੀਆਂ ਜਾਂਦੀਆਂ ਅਗਲੀ ਸਰਕਾਰ ਜਿਹੜੀ ਆਊ ਉਹ ਕੋ ਮੰਗਾਂ ਮਨਾ ਕੇ ਫੇਰ ਅੰਦੋਲਨ ਜਿਹੜਾ ਉੱਥੋਂ ਸਮਾਪਤ ਕੀਤਾ ਜੀ। ਵੇਖੋ ਜੀ, ਇਹ ਸਾਲ ਚੱਲ ਜੇ, ਦੋ ਸਾਲ ਚੱਲ ਜੇ, ਬਿਲਕੁਲ ਅੰਦੋਲਨ ਚਲਾਵਾਂਗੇ ਅਸੀਂ।